ਸੇਵਕ ਸਿੱਖ ਪੂਜਨ ਸਭ ਆਵੇ ਸਭ ਗਾਵੇ, ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮੰਨੀ। ਬੰਧਨ ਬੇਦ ਬਾਦ ਹੰਕਾਰ, ਇਹ ਵੀ ਬੰਧਨ ਬਣ ਗਏ। ਧਾਰਮਿਕ ਗ੍ਰੰਥ ਪੋਥੀਆਂ ਦਾ ਪਾਠ ਕਰਨਾ, ਵਿਚਾਰ ਕਰਨੀ, ਫਿਰ ਹੰਕਾਰ ਕਰਨਾ। ਮੇਰੇ ਵਰਗਾ ਪਾਠ ਕੋਈ ਨਹੀਂ ਕਰ ਸਕਦਾ, ਮੇਰੇ ਵਰਗਾ ਉਚਾਰਨ ਕੋਈ ਨਹੀਂ ਕਰ ਸਕਦਾ, ਮੇਰੇ ਵਰਗਾ ਗਿਆਨ ਨਹੀਂ ਕਿਸੇ ਨੂੰ ਹੈਗਾ ਸੁਰਤਾਲ ਦਾ, ਮੇਰੇ ਵਰਗੀ ਆਵਾਜ਼ ਨਹੀਂ ਹੈਗੀ ਕਿਸੇ ਦੀ, ਮੇਰੇ ਵਰਗਾ ਕੋਈ ਗਿਆਨੀ ਹੈ ਨਹੀਂ, ਮੇਰੇ ਵਰਗਾ ਕੋਈ ਵਿਚਾਰਵਾਨ ਕਥਾਵਾਚਕ ਹੀ ਹੈ ਨਹੀਂ। ਇਹ ਤੇ ਬੰਧਨ ਬਣ ਗਿਆ। ਅਸੀਂ ਤੇ ਹਉਮੈ ਦੇ ਗਰਸੇ ਗਏ। ਇਹ ਭੁਲੇਖਾ ਹੈ। ਜਿਹੜਾ ਵੀ ਬੰਦਾ ਜਿਹੜਾ ਕਰਮ ਕਰਦਾ ਹੈ ਉਸ ਦੇ ਮਨ ਦੇ ਅੰਦਰ ਹਉਮੈ ਆਉਣੀ ਸੁਭਾਵਿਕ ਹੈ, ਪਰ ਇਹ ਹਉਮੈ ਦੂਰ ਹੋ ਸਕਦੀ ਹੈ ਜਦੋਂ ਅਸੀਂ ਵਾਹਿਗੁਰੂ ਜੀ ਦੀ ਕਿਰਪਾ ਦੇ ਪਾਤਰ ਬਣਦੇ ਹਾਂ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਇੱਕੋ ਹੀ ਇੱਕ ਢੰਗ ਹੈ ਗੁਰੂ ਦੇ ਸ਼ਬਦ ਦੀ ਕਮਾਈ ਕਰਨੀ, ਗੁਰੂ ਦੇ ਸ਼ਬਦ ਨੂੰ ਸਾਰੀ ਜ਼ਿੰਦਗੀ ਨੂੰ ਜਿਉਣਾ। ਉਹਦੇ ਨਾਲ ਹੀ ਸਾਡੇ ਅੰਦਰੋਂ ਇਹ ਹਉਮੈ ਹੰਕਾਰ ਖਤਮ ਹੋ ਸਕਦਾ ਹੈ, ਵਰਨਾ ਨਹੀਂ। ਅਸੀਂ ਜਿੰਨੇ ਵੀ ਯਤਨ ਕਰੀ ਜਾਈਏ ਉਹਦੇ ਨਾਲ ਸਾਡੇ ਹੰਕਾਰ 'ਚ ਵਾਧਾ ਹੀ ਹੋਵੇਗਾ। ਕਿਤੇ ਤੁਸੀਂ ਵੇਖ ਲਓ, 4 ਦਿਨ ਕੋਈ ਸੇਵਾ ਕਰ ਲਵੇ ਨਾ, ਤੂੰ ਬਾਹਾਂ ਫਲਾ ਫਲਾ ਕੇ ਤੁਰਨ ਲੱਗ ਪੈਂਦਾ, ਹੁਕਮਰਾਨ ਬਣ ਜਾਂਦਾ। ਫਿਰ ਦੂਜਿਆਂ ਨੂੰ ਕਹਿੰਦਾ ਤੂੰ ਆਹ ਕਰ ਓਏ, ਤੂੰ ਆਹ ਕਰ। ਮੈਂ ਜ਼ਿਕਰ ਕਰਦਾ ਹੁੰਨਾ, ਬਾਬਾ ਬੁੱਢਾ ਸਾਹਿਬ ਜੀ ਨੇ 125 ਸਾਲ ਦੀ ਆਯੂ ਵਿੱਚੋਂ 113 ਸਾਲ ਗੁਰੂ ਨਾਨਕ ਦੀ ਸਿੱਖੀ ਨੂੰ ਕਮਾਇਆ ਸੀ। ਬੇਅੰਤ ਬਖਸ਼ਿਸ਼ਾਂ ਗੁਰੂ ਨਾਨਕ ਦੇ ਘਰ ਤੋਂ ਪ੍ਰਾਪਤ ਕੀਤੀਆਂ, ਪਰ ਆਪਣੇ ਜੀਵਨ ਦੇ ਉੱਪਰ ਹਉਮੈ ਦੀ ਛੱਟ ਨਹੀਂ ਪੈਣ ਦਿੱਤੀ। ਅੱਜ ਤੁਹਾਡੀ ਮੇਰੀ ਸਥਿਤੀ ਕੀ ਹੈ? ਅਸੀਂ ਪੈਂਦੀ ਸੱਟੇ ਪਟਕ ਦੇ ਨਹੀਂ ਕਹਾਂਗੇ ਜੀ ਮੈਨੂੰ 20 ਸਾਲ ਹੋ ਚੱਲੇ ਸੇਵਾ ਕਰਦਿਆਂ ਨੂੰ, ਮੈਨੂੰ 40 ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਬਾਬਾ ਅੱਜ ਤੱਕ ਤੇ ਸਾਨੂੰ ਕਿਸੇ ਨੇ ਵਰਜਿਆ ਨਹੀਂ ਸੀ, ਅਸੀਂ ਤੇ ਇੰਝ ਹੀ ਕਰਨਾ ਹੈ। ਇਹ ਹੰਕਾਰ ਨਹੀਂ ਤੇ ਕੀ ਹੈ? ਸਾਡੀ ਜ਼ਿੰਦਗੀ ਵਿਕਾਸਸ਼ੀਲ ਹੈ। ਮੇਰੇ ਖਿਆਲ ਜਿਹੜੇ ਗਿਆਨੀ ਪੁਰਖ ਨੇ ਬਾਣੀ ਪੜ੍ਹਨ ਵਾਲੇ, ਤੁਸੀਂ ਉਹਨਾਂ ਨਾਲ ਕਦੇ ਵਿਚਾਰ ਕਰਕੇ ਦੇਖਿਓ, ਉਹ ਕਹਿਣਗੇ ਹਾਂ ਹਾਂ, ਜਦੋਂ ਅਸੀਂ ਸ਼ੁਰੂਆਤ ਕੀਤੀ ਸੀ ਤੇ ਇੰਝ ਲੱਗਦਾ ਸੀ ਜਿਵੇਂ ਅਸੀਂ ਬੜੇ ਵੱਡੇ ਗਿਆਨੀ ਬਣ ਗਏ ਹਾਂ, ਪਰ ਹੁਣ ਜਿਵੇਂ ਜਿਵੇਂ ਅਸੀਂ ਹੋਰ ਪੜ੍ਹਨਾ ਸ਼ੁਰੂ ਕਰ ਲਿਆ ਨਾ, ਅੱਗੇ ਵੇਖਿਆ ਹੁਣ ਇੰਝ ਲੱਗਣ ਲੱਗ ਪਿਆ ਜੇ ਆਇਆ ਹੀ ਕੱਖ ਨਹੀਂ। ਮੈਂ ਤਾਂ ਆਪ ਹੀ ਗੱਲ ਕਹਿੰਦਾ ਹੁੰਦਾ ਕਿ 30-32 ਸਾਲ ਹੋ ਚੱਲੇ ਇਸ ਲਾਈਨ ਵਿੱਚ ਆਇਆ ਨੂੰ, ਵਾਹਿਗੁਰੂ ਦੀ ਕਿਰਪਾ ਨਾਲ 4-5 ਪੁਸਤਕਾਂ ਦੀ ਸੇਵਾ ਵੀ ਸਤਿਗੁਰਾਂ ਨੇ ਕਰਵਾ ਲਈ ਹੈ, ਸੰਗਤਾਂ ਵੀ ਬਥੇਰਾ ਮਾਣ ਸਨਮਾਨ ਦਿੰਦੀਆਂ ਨੇ। ਪਰੰਤੂ ਸੱਚ ਇਹ ਹੈ, ਜਿਵੇਂ ਜਿਵੇਂ ਅਸੀਂ ਗੁਰੂ ਦੇ ਸ਼ਬਦ ਨੂੰ ਪੜ੍ਹਦੇ ਜਾਂਦੇ ਹਾਂ, ਆਨੰਦ ਹੀ ਆਨੰਦ ਹੈ ਵਿਚਾਰਦੇ ਜਾਈਏ ਤਾਂ। ਪਾਣੀ ਵੀ ਇੱਕ ਜਗ੍ਹਾ ਤੇ ਰੁਕ ਜਾਵੇ ਨਾ ਤੇ ਉਹਦੇ ਵਿੱਚ ਕੀੜੇ ਪੈ ਜਾਂਦੇ ਹੈ, ਗੰਦਲਾ ਹੋ ਜਾਂਦਾ ਹੈ। ਜਦੋਂ ਗਿਆਨ ਵੀ ਇੱਕ ਜਗ੍ਹਾ ਤੇ ਰੁਕ ਜਾਏਗਾ, ਇਹਦੇ ਨਾਲ ਬੰਦਾ ਹੰਕਾਰੀ ਹੋ ਜਾਵੇਗਾ। ਅਸੀਂ ਜੋ ਸਮਝਿਆ ਹੈ, ਜੋ ਵਿਚਾਰਿਆ ਹੈ, ਉਸ ਨੂੰ ਆਪਣੇ ਅਮਲ ਦੇ ਵਿੱਚ ਲਿਆਉਣਾ ਹੈ। ਬੰਧਨ ਬੇਦ ਬਾਦ ਹੰਕਾਰ, ਬੰਧਨ ਬਿਨਸੇ ਮੋਹ ਵਿਕਾਰ। ਔਰ ਬੰਧਨ ਜਿਹੜੇ ਨੇ ਉਹ ਕਿਵੇਂ ਸਾਡੇ ਮਨ ਦੇ ਅੰਦਰੋਂ ਦੂਰ ਹੋ ਸਕਦੇ ਨੇ, ਕਿਵੇਂ ਮੋਹ ਵਿਕਾਰ ਖਤਮ ਹੋ ਸਕਦਾ ਹੈ? ਨਾਨਕ RAM ਨਾਮ ਸ਼ਰਨਾਈ। ਅਖੀਰਲੇ 8ਵੇਂ ਪਦੇ ਦੇ ਰਾਹੀਂ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਦੇ ਨੇ, ਨਾਨਕ RAM ਨਾਮ ਸ਼ਰਨਾਈ। ਜਦੋਂ ਅਸੀਂ ਉਸ ਰਮੇ ਹੋਏ ਵਾਹਿਗੁਰੂ ਅਕਾਲ ਪੁਰਖ ਦੀ ਸ਼ਰਨ ਵਿੱਚ ਚਲੇ ਜਾਂਦੇ ਹਾਂ, ਜਦੋਂ ਜਾ ਕੇ ਅਸੀਂ ਬੇਨਤੀ ਕਰ ਲੈਂਦੇ ਹਾਂ ਕਿ ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜਦੋਂ ਅੰਦਰੋਂ ਹੋ ਕੇ ਅਸੀਂ ਕਹਿੰਦੇ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇਕ ਊਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।